ਜਦੋਂ ਪ੍ਰਧਾਨ ਮੰਤਰੀ ਨੂੰ ਮਿਲਦਾ ਵਕਤ ਹੈ, ਉਦੋਂ ਮਾਨ ਸਾਹਿਬ ਹਸਪਤਾਲ ਤੁਰ ਜਾਂਦੇ ਨੇ। ਆ ਤੁਹਾਡੇ ਕ੍ਰਿਸ਼ਨ ਕੁਮਾਰ ਜੀ, ਜਿਹੜੇ ਸਾਰਿਆਂ ਨਾਲੋਂ ਵੱਡੇ ਇਸ ਸਰਕਾਰ ਦੇ ਨੰਬਰ 1 ਬਿਊਰੋਕਰੇਟ ਸਮਝੇ ਜਾਂਦੇ ਨੇ, ਉਦੋਂ ਦੇ ਕ੍ਰਿਸ਼ਨ ਕੁਮਾਰ ਜੀ ਨੇ ਇੱਕ ਬਿਆਨ ਨਹੀਂ ਦਿੱਤਾ ਕਿ ਪੰਜਾਬ ਡੁੱਬਿਆ ਕਿਉਂ ਹੈ। ਆ ਜਿਹੜੇ ਗੋਇਲ ਸਾਹਿਬ ਨੇ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਸੀ, ਬਾਜਵਾ ਸਾਹਿਬ, 75 ਸਾਲਾਂ 'ਚ ਜਿਹੜੀਆਂ ਸਰਕਾਰਾਂ ਨੇ ਕੰਮ ਨਹੀਂ ਕੀਤਾ, ਉਹ ਮੈਂ ਕੀਤਾ। ਅਸੀਂ 274-75 ਕਰੋੜ ਰੁਪਈਆ ਲਾ ਕੇ 8000 ਕਿਲੋਮੀਟਰ ਡਰੇਨਾਂ ਸਾਫ਼ ਕੀਤੀਆਂ, 74 ਬੰਨ੍ਹ ਅਸੀਂ ਮਜ਼ਬੂਤ ਕੀਤੇ ਨੇ। ਮੈਂ ਦਾਅਵੇ ਨਾਲ ਕਹਿ ਸਕਦਾ, ਸਰਕਾਰੀਆ ਸਾਹਿਬ ਦਾ ਏਰੀਆ ਵੀ ਆ, ਮੇਰੇ ਨਾਲ ਵਿਕਰਮ ਚੌਧਰੀ ਜੀ ਖੜੇ, ਇਹਨਾਂ ਦਾ ਏਰੀਆ ਵੀ, ਮੇਰਾ ਆਪਣਾ, ਕਿਤੇ ਕੋਈ ਬੰਨ੍ਹ ਤੇ 1 ਰੁਪਈਆ ਨਹੀਂ ਲਾਇਆ। ਕੋਈ ਵੀ ਸਿੰਗਲ ਡਰੇਨ ਮੈਂ ਆਪਣੇ ਏਰੀਆ ਜਾ ਕੇ ਵੇਖਿਆ, ਮਸ਼ੀਨਾਂ ਜ਼ਰੂਰ ਮੇਰੇ ਸਰਪੰਚਾਂ ਨੇ ਕਿਹਾ ਅਪ੍ਰੈਲ ਦੇ ਮਹੀਨੇ ਚ ਆਈਆਂ, ਫੋਟੋਆਂ ਖਿੱਚੀਆਂ, ਤੋੜਤੀਆਂ। ਤੇ ਕਹੇ 275-76 ਕਰੋੜ ਰੁਪਈਆ ਜਾਂ ਪੰਜਾਬੀ ਚ ਕਹਿੰਦੇ ਡਕਾਰ ਗਏ ਨੇ। ਮੇਰਾ ਸਾਫ਼ ਦਾਅਵਾ ਹੈ ਕਿ 100% ਇਹ ਰਲ ਕੇ ਇਸ ਆਪ ਦੀ ਸਰਕਾਰ ਨੇ, ਇਹਨਾਂ ਦੇ ਸੈਕਟਰੀ ਨੇ, ਜੋ ਇਹਨਾਂ ਨੂੰ ਆਦਤਾਂ ਹੈ ਨੇ, ਇਹਨਾਂ ਸਾਰੇ ਦਾ ਵੈਸੇ ਇਹਨਾਂ ਨੂੰ ਇਹ ਸੀ ਬਰਸਾਤਾਂ ਟੱਪ ਜਾਣਗੀਆਂ, ਅਸੀਂ ਆਪਣੇ ਖਾਤੇ ਚੋਂ ਚੁੱਕ ਲੈਣਾ। ਹਜ਼ਾਰਾਂ ਕਰੋੜਾਂ ਰੁਪਇਆਂ ਦਾ ਨੁਕਸਾਨ ਹੋ ਗਿਆ, ਜਿਹੜੇ ਆਲਰੇਡੀ ਇਹ ਪੱਥਰ ਦੇ ਅਸੀਂ ਆਲਰੇਡੀ ਐਮਬਾਂਕਮੈਂਟਸ ਵੀ ਬਣਾਈਆਂ ਸੀ, ਉਹ ਵੀ ਸਾਰੀਆਂ ਵਾਸ਼ ਅਵੇ ਹੋ ਗਈਆਂ। ਕਈ ਸੈਂਕੜਾ ਏਕੜ ਪੈਲੀ ਚਲੀ ਗਈ, ਤਬਾਹ ਹੋ ਗਈ। ਇਹਦੇ ਨਾਲ ਨਾਲ ਇੱਕ ਬੜਾ ਇੰਪੋਰਟੈਂਟ ਮੈਂ ਹੋਰ ਸਮੁੱਚੇ ਪੰਜਾਬੀ ਜਗਤ ਨੂੰ ਵਰਲਡ ਓਵਰ ਵੀ ਅਪੀਲ ਕਰੂੰਗਾ। ਮੇਰੇ ਵੀਰੋ, ਜਦੋਂ ਕਰੋਨਾ ਚੱਲਦਾ ਸੀ, ਕਰੋਨਾ ਦਾ ਐਡਵਾਂਟੇਜ ਲੈਂਦੇ ਹੋਏ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ, ਜਿੱਦਣ ਦਾ ਦੇਸ਼ ਆਜ਼ਾਦ ਹੋਇਆ 47 ਤੋਂ ਬਾਅਦ, ਇੱਕ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਸੀ, ਪ੍ਰਾਈਮ ਮਿਨਿਸਟਰ ਦਾ ਰਿਲੀਫ ਫੰਡ, ਉਹਦੇ ਤਰਮੀਮ ਕੀਤੀ, ਮੋਸਟ ਪ੍ਰੋਬਬਲੀ ਮੇਰਾ ਖਿਆਲ ਸੈਕਸ਼ਨ 8 ਹੈ, ਤਰਮੀਮ ਕਰਕੇ ਪੀਐਮ ਕੇਅਰ ਬਣਾਤਾ। ਉਹਦਾ ਇੱਕੋ ਫਰਕ ਹੈ ਕਿ ਉਹਦੇ ਥੱਲੇ ਆਰਟੀਆਈ ਦੇ ਥੱਲੇ ਅੰਡਰ ਸਕਰੂਟਨੀ ਨਹੀਂ ਆ ਸਕਦਾ। ਕਿਹਨੇ ਕਿੰਨੇ ਪੈਸੇ ਦਿੱਤੇ, ਉਹ ਕਿੱਥੇ ਖਰਚ ਹੋਏ, ਨਾ ਤੁਸੀਂ ਪੁੱਛ ਸਕਦੇ ਹੋ, ਨਾ ਉਹਦੀ ਇਨਫੋਰਮੇਸ਼ਨ ਮਿਲਦੀ। ਹੁਣ ਆਹ ਵੇਖੋ ਮਾਨ ਸਾਹਿਬ ਨੇ, ਮੈਂ ਤੇ ਅੱਗੇ ਕਹਿੰਦਾ ਕਿ ਇੱਕ ਸਿੱਕੇ ਦੇ ਦੋ ਪਹਿਲੂ ਨੇ। ਇਹ ਜਿਹੜੀ ਬੀਜੇਪੀ ਦੀ ਸਰਕਾਰ ਹੈ ਤੇ ਆਪ ਦੀ ਸਰਕਾਰ ਹੈ, ਟੋਟਲ ਇਹਨਾਂ ਦਾ ਮੋਡਸ ਆਪਰੈਂਡਾਈ ਏਜੰਸੀਆਂ ਦਾ ਇਸਤੇਮਾਲ ਕਰਨਾ, ਉਹਨਾਂ ਕੋਲ ਪੰਜ ਚਾਰ ਨੇ, ਇਹਨਾਂ ਕੋਲ ਇੱਕ। ਪ੍ਰੈਸ ਨੂੰ ਕੰਟਰੋਲ ਕਰਨਾ, ਜੋ ਮੋਦੀ ਸਾਹਿਬ ਦਿੱਲੀ 'ਚ ਕਰ ਰਹੇ ਨੇ, ਉਹੀ ਪੰਜਾਬ 'ਚ ਇੱਥੇ ਹੋ ਰਿਹਾ। ਸੱਚਾਈ ਨੂੰ ਲੋਕਾਂ ਕੋਲੋਂ ਧੱਕੇ ਨਾਲ ਰੋਕਿਆ ਜਾ ਰਿਹਾ। ਹੁਣ ਇੱਥੇ ਵੀ ਆ ਜਿਹੜਾ ਨਵਾਂ ਰੰਗਲਾ ਪੰਜਾਬ, ਮੈਂ ਪੁੱਛਣਾ ਚਾਹੁੰਦਾ, ਸੀਐਮ ਦਾ ਮਿਸ਼ਨ ਜੋ ਵੀ ਹੈ, ਸੀਐਮ ਦੇ ਕੋਲ ਸੀਐਮ ਰਿਲੀਫ ਫੰਡ ਹੈ। ਤੁਸੀਂ ਇਹ ਜਿਹੜਾ ਨਵਾਂ ਮਿਸ਼ਨ ਹੈ, ਮਿਸ਼ਨ ਨਵੇਂ ਦਾ ਮਤਲਬ ਇਹ ਹੈ ਕਿ ਪੈਸੇ ਘੱਲੋ ਨਾ, ਤੇ ਕੱਲ੍ਹ ਆਪੋਜੀਸ਼ਨ ਜਾਂ ਕੋਈ ਪੰਜਾਬੀ ਆਰਟੀਆਈ ਦੇ ਵਿੱਚੋਂ ਇਨਫੋਰਮੇਸ਼ਨ ਲੈਣਾ ਚਾਹੇ, ਰਾਈਟ ਟੂ ਇਨਫੋਰਮੇਸ਼ਨ, ਕਿ ਦੱਸੋ ਜੀ ਕਿੰਨੇ ਕਿੰਨੇ ਕਿੰਨੀ ਕੰਟਰੀਬਿਊਸ਼ਨ ਕੀਤੀ ਹੈ, ਤੁਸੀਂ ਇਨਫੋਰਮੇਸ਼ਨ ਨਹੀਂ ਲੈ ਸਕਦੇ ਤੇ ਪੈਸਾ ਲੱਗਾ ਕਿੱਥੇ? ਤਾਂ ਮੇਰੀ ਹੱਥ ਜੋੜ ਕੇ ਪੰਜਾਬੀਆਂ ਨੂੰ, ਵਿਸ਼ੇਸ਼ ਤੌਰ NRI ਜਿਹੜੇ ਨੇ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰੂੰਗਾ, ਇਹ ਜਮਾਤ ਲੋਕਾਂ ਦੇ ਸਾਹਮਣੇ ਪਰਦਾਫਾਸ਼ ਹੋ ਚੁੱਕੀ, ਟੋਟਲ ਠੱਗਰੀ ਤੇ ਉਤਰੀ ਹੈ, ਝੂਠ ਤੇ ਉਤਰੀ ਹੈ। ਪਤਾ ਆਪ ਨੂੰ ਵੀ ਹੈ ਕਿ ਅਸੀਂ ਹੁਣ ਅਖੀਰਲੇ ਮਹੀਨਿਆਂ 'ਚ ਰਹਿ ਗਏ। ਇਹਨਾਂ ਨੇ ਲੈਂਡ ਪੂਲਿੰਗ, ਹਰ ਕਿਸਮ ਦੀ ਪੂਲਿੰਗ, ਜਿੱਥੋਂ ਜਿੱਥੋਂ ਪੈਸਾ ਨਿਕਲ ਸਕਦਾ ਹੈ, ਸਰਕਾਰੀ ਜਾਇਦਾਦਾਂ ਵੇਚਣ ਵਾਲਾ। ਹੁਣ ਇਹ ਨਵਾਂ ਫਾਰਮੂਲਾ ਵੇਖੋ ਕਿੰਨੀ ਬਦਕਿਸਮਤੀ, 5 ਲੱਖ ਏਕੜ ਤਬਾਹ ਹੋਣ ਤੋਂ ਬਾਅਦ, 4 ਲੱਖ ਸਾਡੇ ਜਾਨਵਰ ਖਤਮ ਹੋਣ ਤੋਂ ਬਾਅਦ, 2300 ਪਿੰਡਾਂ ਦੇ ਪ੍ਰਭਾਵਿਤ ਹੋਣ ਦੇ ਬਾਵਜੂਦ, 15,000 ਕਰੋੜ ਦੀਆਂ ਸੜਕਾਂ, ਸਾਡੇ ਪੁਲ, ਸਾਡੇ ਕਲਵਰਟਸ, ਸਾਡੇ ਬੰਨ, ਸਾਡੇ ਸਕੂਲ ਤਬਾਹ ਹੋਣ ਤੋਂ ਬਾਅਦ ਇਹ ਫੇਰ ਵੀ ਠੱਗੀ ਠੋਰੀ ਤੋਂ ਇਲਾਵਾ ਇਹਨਾਂ ਨੂੰ ਕੋਈ ਫਾਰਮੂਲਾ ਹੀ ਠੱਗੀ ਠੋਰੀ ਦਾ 24 ਘੰਟੇ ਮਾਰਦੇ ਰਹਿੰਦੇ। ਹੁਣ ਇਹਨੇ ਆ ਰੰਗਲਾ ਪੰਜਾਬ ਬਣਾਤਾ, ਸੋ that ਪਤਾ ਹੀ ਕਿਸੇ ਨੂੰ ਨਾ ਲੱਗੇ ਕਿ ਪੈਸੇ ਕਿੱਥੋਂ ਆ ਗਏ ਤੇ ਤੁਰ ਕਿੱਥੇ ਚੱਲੇ ਨੇ। ਉਹ ਤੁਸੀਂ ਪੰਜਾਬ ਨੂੰ ਕੰਗਲਾ ਕਰਕੇ ਆਪ ਮਾਨ ਸਾਹਿਬ ਰੰਗਲਾ ਬਣਾਉਣ ਲੱਗੇ ਹੋ। ਉਹ ਘੱਟ ਤੋਂ ਘੱਟ ਜੋ ਨਾਂ ਹੀ ਰੱਖਦੇ ਹੋ, ਕੋਈ ਥੋੜੀ ਬਹੁਤੀ ਸ਼ਰਮ ਹੀ ਕਰ ਲਿਆ ਕਰੋ। ਪੰਜਾਬ ਦਾ ਹਾਲ ਵੇਖਿਆ ਕੀ ਹੈ? ਰੰਗਲਾ ਪੰਜਾਬ ਤੁਸੀਂ ਬਣਾਓਗੇ ਲੋਕਾਂ ਕੋਲ ਪੈਸੇ ਲੈ ਕੇ, ਸਰਕਾਰ ਦੇ ਪੱਲੇ ਕੁਝ ਨਹੀਂ। ਇਹ ਤੇ ਆਪ ਕਹਿੰਦਾ ਸੀ ਕਿ ਉਹ ਸਰਕਾਰ ਕੀ ਹੈ ਜਿਹਦੇ ਖਜ਼ਾਨੇ 'ਚ ਪੈਸਾ ਨਾ ਹੋਏ, ਉਹ ਤਾਂ ਪੀਪਾ ਹੁੰਦਾ, ਜਿਹੜਾ ਖਾਲੀ ਉਹਨੂੰ ਪੀਪਾ ਕਿਹਾ ਜਾਂਦਾ। ਤੇ ਤੇਰਾ ਪੀਪਾ ਤੇ ਹੁਣ ਸ਼ਰੇਆਮ ਹੀ ਤੂੰ ਗਲੇ 'ਚ ਪਾ ਕੇ ਖੜਕਾਣਾ ਸ਼ੁਰੂ ਕਰ ਦਿੱਤਾ। ਲੋਕਾਂ ਨੂੰ ਕਹਿੰਦਾ ਦਓ ਮੈਨੂੰ ਪੈਸੇ, ਉਹ ਤੈਨੂੰ ਪੈਸੇ ਦੇ ਕੇ ਹਿਸਾਬ ਦੇਣ ਨੂੰ ਤੂੰ ਤਿਆਰ ਨਹੀਂ। ਮੇਰੀ ਅਪੀਲ ਹੈ ਸਾਰੇ ਪੰਜਾਬੀ ਜਗਤ ਨੂੰ, ਕਿਰਪਾ ਕਰੋ ਇਹ ਵਿਚੋਲਿਆਂ ਤੋਂ ਬਚੋ। ਜਿਹੜਾ ਵੀ ਕੋਈ ਵਿਚੋਲਾ ਇੱਥੇ ਫਿਰਦਾ, ਅਸੀਂ ਵੇਖਿਆ ਹੜ੍ਹਾਂ ਦੇ ਵਿੱਚ ਵਿਚੋਲਗਿਰੀ ਕਰਕੇ ਆਪਣੀਆਂ ਫੋਟੋਆਂ ਖਿਚਾਣੀਆਂ, ਆਪਣੀਆਂ ਰੀਲਾਂ ਚਲਾਣੀਆਂ, ਇਹਨਾਂ ਲੋਕਾਂ ਤੋਂ ਬਚੋ। ਮੈਂ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਆਪਣੇ ਬੰਦੇ ਘੱਲੋ, ਜਿੱਥੇ ਜਿੱਥੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਸਿੱਧਾ ਅਕਾਊਂਟ ਲਓ, ਉਹਨਾਂ ਦੇ ਸਿੱਧੇ ਪੈਸੇ ਪਾਓ। ਉਹਨਾਂ ਨੂੰ ਪਤਾ ਹੋਏ ਮੇਰੀ ਮਦਦ ਕੌਣ ਕਰ ਰਿਹਾ ਤੇ ਮਦਦ ਕਰਨ ਵਾਲੇ ਨੂੰ ਪਤਾ ਹੋਏ ਕਿ ਅਸੀਂ ਮਦਦ ਕਿਹਦੀ ਕੀਤੀ। ਇਹ ਰੰਗਲਿਆਂ ਨੂੰ ਨਾ ਦਿਓ, ਇਹਨਾਂ ਨੇ ਸਾਰਾ ਕੁਝ ਕੰਗਲਾ ਕਰਕੇ ਨਿਕਲ ਜਾਣਾ, ਭੱਜ ਜਾਣਾ ਇਹਨਾਂ ਨੇ। ਇਹ ਤੁਹਾਡੀਆਂ ਇਲੈਕਸ਼ਨਾਂ ਤੋਂ ਪਹਿਲੇ ਕੋਈ ਰੰਗਲਾ ਇੱਥੇ ਨਹੀਂ ਜੇ ਲੱਭਣਾ। ਇਹਨਾਂ ਸਾਰਿਆਂ ਨੇ ਐਡਵਾਂਸ ਬੁਕਿੰਗ ਜਹਾਜ਼ਾਂ ਦੀ ਕਰਾਈ ਹੈ। ਇਲੈਕਸ਼ਨ ਅਨਾਉਂਸ ਹੁੰਦੇ ਕੋਈ ਮੈਲਬਰਨ ਨੂੰ ਨਿਕਲ ਜਾਣਾ, ਕੋਈ ਸਿਡਨੀ ਨੂੰ, ਕੋਈ ਐਡੀਲੇਡ ਨੂੰ ਨਿਕਲ ਜਾਣਾ, ਕੋਈ ਅਮਰੀਕਾ, ਕੋਈ ਕੈਨੇਡਾ ਨੂੰ ਨਿਕਲ ਜਾਣਾ। ਆਪਾਂ ਲੱਭਦੇ ਰਹਾਂਗੇ ਆਪਣਾ ਹਿਸਾਬ ਕਿਤਾਬ ਕੀ ਹੈ। ਤਾਂ ਮੇਰੀ ਹੱਥ ਜੋੜ ਕੇ ਅਪੀਲ ਹੈ, ਇਹਨਾਂ ਕੋਲੋਂ ਬਚੋ, ਇਹਨਾਂ ਕੋਲੋਂ ਬਚੋ, ਕਿਰਪਾ ਰੱਖੋ। ਪੰਜਾਬ ਦਾ ਭਾਰੀ ਨੁਕਸਾਨ ਹੋ ਚੁੱਕਿਆ ਹੈ। ਜਿਸ ਚੀਫ ਮਿਨਿਸਟਰ ਕੋਲ ਮੋਰਲ ਕਰੇਜ ਹੈ ਨਹੀਂ ਪ੍ਰਾਈਮ ਮਿਨਿਸਟਰ ਨੂੰ ਫੇਸ ਕਰਨ ਦੀ, ਉਹ ਪੰਜਾਬ ਦਾ ਕੀ ਸਵਾਰ ਸਕਦਾ ਜੀ? ਇੱਥੇ ਦਿਹਾੜੀ ਕਰਨਗੇ, ਆਪਣੀਆਂ ਗੱਲਾਂ ਸਟੇਜ ਵਾਲੀਆਂ ਜਿਹੜੀਆਂ ਨੇ ਇੱਥੇ ਪੇਸ਼ ਕਰਨਗੇ। ਮੈਂ ਇੱਥੇ ਮੰਗ ਕਰਾਂਗਾ ਸਪੈਸ਼ਲੀ, ਸਾਡੀ ਪਾਰਟੀ ਮੰਗ ਕਰੇਗੀ ਕਿ ਇਸ ਨੁਕਸਾਨ ਦਾ ਜਿਹੜਾ ਮੈਨ ਮੇਡ ਹੋਇਆ, ਜੇ ਇਮਾਨਦਾਰੀ ਜੇ 1% ਵੀ ਆ, ਜਿਹੜੀ ਇਹਨਾਂ 'ਚ 1% ਵੀ ਹੈ, ਇਹ ਇੱਕ ਇੰਡੀਪੈਂਡੈਂਟ ਜੱਜ ਦੇ ਕੋਲੋਂ ਹਾਈ ਕੋਰਟ ਦੇ ਇੰਡੀਪੈਂਡੈਂਟ ਜੱਜ ਕੋਲ ਟਾਈਮ ਬਾਉਂਡ ਇਨਕੁਆਇਰੀ ਕਰਾਉਣ ਤੇ ਉਸ ਇਨਕੁਆਇਰੀ ਦਾ ਹਿੱਸਾ ਹਰ ਪੋਲੀਟੀਕਲ ਜਮਾਤ ਦਾ ਇੱਕ ਇੱਕ ਬੰਦਾ ਹੋਣਾ ਚਾਹੀਦਾ। ਜਿੰਨੀਆਂ ਪੋਲੀਟੀਕਲ ਪਾਰਟੀਆਂ ਦੇ ਐਮਐਲਏ ਨੇ, ਉਹਨਾਂ ਦੇ ਇੱਕ ਇੱਕ ਮੈਂਬਰ ਜੱਜ ਨੂੰ ਅਸਿਸਟ ਕਰਨ ਵਾਸਤੇ ਨਾਲ ਹੋਏ, ਟਾਈਮ ਬਾਉਂਡ ਹੋਏ। ਓਨੀ ਦੇਰ ਵਾਸਤੇ ਅਸੀਂ ਮੰਗ ਕਰਾਂਗੇ ਇੱਥੋਂ ਆ ਜਿਹੜਾ ਇਹਨਾਂ ਦੇ ਇਰੀਗੇਸ਼ਨ ਮੰਤਰੀ ਸਾਹਿਬ ਨੇ ਤੇ ਸੈਕਟਰੀ ਇਰੀਗੇਸ਼ਨ, ਦੋਨਾਂ ਨੂੰ ਚਾਰਜ ਤੋਂ ਲਾਂਭੇ ਕੀਤਾ। ਜੇ ਇਨਕੁਆਇਰੀ ਕਰਾਣੀ ਹੈ ਸਹੀ ਮਾਇਨੇ ਦੇ ਵਿੱਚ, ਉਹ ਗੁਨਾਹਗਾਰ ਲੱਭਣੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਡੁਬੋਇਆ, ਪੰਜਾਬ ਨੂੰ ਤਬਾਹ ਕੀਤਾ, ਕੀਮਤੀ ਜਾਨਾਂ 60 ਤੋਂ ਵੱਧ ਚਲੀਆਂ ਗਈਆਂ। ਇਹ ਦੋ ਬੰਦਿਆਂ ਨੂੰ ਮੌਕੇ ਤੋਂ, ਜਿਹੜਾ ਇਰੀਗੇਸ਼ਨ ਮੰਤਰੀ ਹੈ ਜਿਹਨੇ ਫਲੋਰ ਆਫ the house 'ਚ ਮਿਸਲੀਡ ਕੀਤਾ ਪੰਜਾਬ ਨੂੰ, ਸਾਰੀ ਆਪੋਜੀਸ਼ਨ ਨੂੰ, ਸਾਰੇ ਹਾਊਸ ਨੂੰ ਮਿਸਲੀਡ ਕੀਤਾ, ਉਸ ਨੂੰ ਤੇ ਇਰੀਗੇਸ਼ਨ ਸੈਕਟਰੀ ਨੂੰ ਇਮੀਡੀਏਟਲੀ ਲਾਂਭੇ ਕੀਤਾ ਜਾਏ। ਜੁਡੀਸ਼ੀਅਲ ਕਮਿਸ਼ਨ ਇੱਥੇ ਬੈਠੇ, ਟਾਈਮ ਬਾਉਂਡ 3 ਮਹੀਨਿਆਂ ਦੇ ਵਿੱਚ ਮੌਕੇ ਤੇ ਚੱਲਣ, ਹਰ ਆਪੋਜੀਸ਼ਨ ਪਾਰਟੀ ਦਾ ਇੱਕ ਇੱਕ ਆਦਮੀ ਨਾਲ ਜਾਏ, ਅਸੀਂ ਅਸਿਸਟ ਕਰਾਂਗੇ ਜੱਜ ਸਾਹਿਬ ਨੂੰ, ਤੇ ਜਿਹੜੇ ਅਸਲ ਗੁਨਾਹਗਾਰ ਨੇ ਉਹਨਾਂ ਨੂੰ ਸਾਹਮਣੇ ਲਿਆਇਆ ਜਾਏ ਤੇ ਉਹਨਾਂ ਤੇ ਕ੍ਰਿਮੀਨਲ ਕਾਰਵਾਈ ਕੀਤੀ, ਕੇਸ ਰਜਿਸਟਰ ਕੀਤਾ ਜਾਏ ਤੇ ਕ੍ਰਿਮੀਨਲ ਕਾਰਵਾਈ ਕੀਤੀ ਜਾਏ। ਦੂਸਰੀ ਗੱਲ ਅਸੀਂ ਕਹਾਂਗੇ, ਸਾਨੂੰ ਕਲੈਰਿਟੀ ਦਿਓ, ਜਿਹੜੇ ਮੋਦੀ ਸਾਹਿਬ ਨੇ 12,000 ਕਰੋੜ ਕਿਹਾ ਤੇ ਤੁਹਾਡੇ ਕੋਲ ਅੱਜ ਪੰਜਾਬ ਜਾਣਨਾ ਚਾਹੁੰਦਾ ਕਿ ਪੈਸੇ ਤੁਹਾਡੇ ਕੋਲ ਕਿੰਨੇ। ਤੁਸੀਂ ਤਾਂ ਕਹਿੰਦੇ ਮੈਂ ਕੁਕੜੀਆਂ ਦੇ ਵੀ ਦਊਂਗਾ, ਮੈਂ ਬੱਕਰੀਆਂ ਦੇ ਵੀ ਦਊਂਗਾ, ਮੈਂ ਕੱਦੂ ਦੇ ਵੀ ਦਊਂਗਾ, ਝੋਨੇ ਦੇ, ਮੈਂ ਜਿਹੜੀਆਂ ਛੱਤਾਂ ਚ ਆਈਆਂ ਤਰੇੜਾਂ ਉਹਦੇ ਵੀ ਦਊਂਗਾ। ਕਿੰਨਾ ਚਿਰ ਲੋਕਾਂ ਦਾ ਬੇਵਕੂਫ ਬਣਾਓਗੇ? ਤੋ ਇਸ ਗੱਲ ਕਰ ਆ ਸਾਡੀ ਗੱਲ ਅਸੀਂ ਤੁਹਾਡੇ ਸਾਹਮਣੇ ਰੱਖੀ, ਬਾਕੀ ਗੱਲਾਂ ਇਸ ਤੋਂ ਬਾਅਦ।
ਸਰ, ਐਸਡੀਆਰਐਫ
ਰੂਲ ਜਿਵੇਂ ਅੱਜ ਜੇਕਰ ਸੈਂਟਰ ਦੇ ਲੱਗਦਾ ਤੁਹਾਨੂੰ ਰੂਲਾਂ ਨੂੰ ਕਿਹਾ ਵੀ ਬਦਲਣ ਵਾਸਤੇ ਕਿ ਓਵਰਲੈਪ ਕਰ ਪਾਏਗਾ ਜੇਕਰ ਕੋਈ ਫੈਸਲਾ ਹੁੰਦਾ? ਜਿਵੇਂ ਤੁਸੀਂ ਕਿਹਾ ਵੀ ਪੁਰਾਣੇ ਸਪੈਸ਼ਲ ਸੈਸ਼ਨ ਦਾ ਕੋਈ ਫਾਇਦਾ ਨਹੀਂ ਹੋਇਆ, ਤਾਂ ਇੱਥੇ ਜੇਕਰ ਚੇਂਜ ਹੁੰਦਾ ਤਾਂ ਕਰੂਗਾ ਸੈਂਟਰ?
ਲੋਕੀ ਵੀ ਕਿਸਾਨ
ਤੁਸੀਂ ਮੈਨੂੰ ਆਪ ਦੱਸੋ ਇੱਕ, ਜਿਹੜੇ ਸੈਂਟਰ ਦੇ ਕਾਨੂੰਨ ਨੇ, ਉਹ ਅਸੈਂਬਲੀ ਇੱਥੇ ਕੁਝ ਵੀ ਪਾਸ ਕਰੇ, ਉਹ ਓਵਰਰੂਲ ਕਰ ਸਕਦੇ ਨੇ? ਜਿਹੜੇ ਸੈਂਟਰ ਦੇ ਕਾਨੂੰਨ, it is meant for the whole country. ਇਹ ਪੈਸਾ ਹਰ ਸਟੇਟ ਨੂੰ ਜਾਂਦਾ, ਕੱਲੇ ਪੰਜਾਬ ਨੂੰ ਨਹੀਂ ਜਾਂਦਾ। ਇਹ ਤੇ ਡਰਾਮਾ ਹੈ ਜੀ, ਜਿਸ ਤਰ੍ਹਾਂ ਲੋਟਸ ਹੋਇਆ, ਆ ਜਿੰਨੇ ਕੁ ਕੁਝ ਕੀਤੇ ਨੇ। ਅਗਨੀਵੀਰ ਦਾ ਤੁਸੀਂ ਵੇਖਿਆ ਸੀ, ਸਪੈਸ਼ਲ ਸੈਸ਼ਨ ਬੁਲਾਇਆ ਅਗਨੀਵੀਰ ਤੇ।
ਸਾਹਮਣੇ।
ਅਸੀਂ ਅਗਨੀਵੀਰ ਤੇ ਇਹਨਾਂ ਨੇ ਸਪੈਸ਼ਲ ਸੈਸ਼ਨ ਸੱਦਿਆ ਸੀ ਕਿ ਅਗਨੀਵੀਰ ਨੂੰ ਅਸੀਂ ਰਿਜੈਕਟ ਕਰਨਾ, ਤੇ ਚੌਥੇ ਦਿਨ ਭਗਵੰਤ ਮਾਨ ਜੀ ਦੀ ਚਿੱਠੀ ਸਾਰੇ ਡਿਪਟੀ ਕਮਿਸ਼ਨਰ ਨੂੰ ਚਲੀ ਗਈ ਸੀ ਕਿ ਆਰਮੀ ਵਾਲੇ ਭਰਤੀ ਕਰਨ ਆ ਰਹੇ ਨੇ, ਇਹਨਾਂ ਨੂੰ ਤਗੜੇ ਹੋ ਕੇ ਇਹਨਾਂ ਦਾ ਸਾਥ ਦਿੱਤਾ ਜਾਏ ਜ਼ਿਲ੍ਹੇ। ਆਹ ਤੇ ਇਹਨਾਂ ਦਾ ਹਾਲ ਹੈ ਜੀ।
ਸਰ, ਆਪ ਵਿਧਾਇਕ
ਕੋਈ ਇਹ this is all a fraud. ਕਿੰਨੀ ਕੁ ਵਾਰ ਪੰਜਾਬ ਦੇ ਲੋਕਾਂ ਨੂੰ ਝੂਠ ਤੇ ਗੁੰਮਰਾਹ ਕਰਨਗੇ? ਮੈਂ ਤੇ ਇੰਨੀ ਗੱਲ ਕਹਿ
ਬਾਜਵਾ ਸਾਹਿਬ, ਤੁਸੀਂ ਕੇਂਦਰ ਨੂੰ ਚਿੱਠੀ ਵੀ ਲਿਖੀ ਹੈ, ਉਹਦੇ ਵਿੱਚ ਤੁਸੀਂ ਕਿਹਾ ਕਿ ਮੋਦੀ ਸਾਹਿਬ ਤੇ ਮਾਨ ਸਾਹਿਬ ਦੇ ਆਪਸੀ ਵੇਰਵੇ ਨਹੀਂ ਮਿਲਦੇ, ਕਿ 26 ਤਰੀਕ ਤੋਂ ਪਹਿਲਾਂ ਪਹਿਲਾਂ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ, ਉਸ ਤੋਂ ਪਹਿਲਾਂ ਪਹਿਲਾਂ ਜਵਾਬ ਦਿਓ, ਕਿ ਉਹਨਾਂ ਵੱਲੋਂ ਕੋਈ ਜਵਾਬ ਆਇਆ?
ਦੇਖੋ, ਅਜੇ ਤੱਕ ਫਾਈਨੈਂਸ ਮਿਨਿਸਟਰ ਨੂੰ ਮੈਂ ਇਮੀਡੀਏਟਲੀ ਮੇਲ ਵੀ ਕੀਤੀ ਹੈ, ਚਿੱਠੀ ਵੀ ਪਾਈ, ਅਜੇ ਤੱਕ ਜਵਾਬ ਨਹੀਂ।